ਇਹ ਘਟਨਾ ਜੀ ਅਤ ਦੁਖਦਾਈ, ਅਤ ਨਿੰਦਣਯੋਗ ਘਟਨਾ, ਮੰਦਭਾਗੀ ਘਟਨਾ ਵਾਪਰੀ ਆ। ਇਹ ਮੈਂ ਕਹਿੰਦਾ ਕਿ ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਨੀ ਥੋੜ੍ਹੀ ਹੈ।
ਤੇ, ਅ, ਕਿਸ ਤਰੀਕੇ ਨਾਲ ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਪੁਲਿਸ ਨਾਲ ਹੋਈ ਹੈ ਕਿ?
ਨਹੀਂ, ਪੁਲਿਸ ਨਾਲ ਸਾਡੀ ਤੇ ਗੱਲਬਾਤ ਨਹੀਂ ਹੋਈ, ਪਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਹ ਤੁਸੀਂ ਆਪਣੀ ਡਿਊਟੀ ਨਿਰਪੱਖ ਹੋ ਕੇ ਨਿਭਾਓ। ਜਿਹੜੀ ਤੁਹਾਡੀ ਸੇਵਾ ਅਹ, ਲਾਈ ਆ, ਉਹਦੇ ਉਹਦੇ 'ਚ ਤੁਸੀਂ ਕਿਸੇ ਕਿਸੇ ਦੇ ਦਬ ਦਬਾਅ ਤੋਂ ਉੱਪਰ ਉੱਠ ਕੇ ਇਹ ਜਿਹੜੇ ਇਹੋ ਜਿਹੇ ਅਨਸਰਾਂ ਨਾਲ ਅਹ, ਅਹ, ਆਪਣੇ ਸਖਤੀ ਨਾਲ ਪੇਸ਼ ਆਓ ਕਿ ਜਿਹੜਾ ਇਹ ਜਿਹੜਾ ਸਾਡੇ ਸਮਾਜ 'ਚ ਜੋ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨਾ ਵਾਪਰਨ।
ਪੰਜਾਬ 'ਚ ਆਏ ਦਿਨ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ, ਗੁੰਡਾਗਰਦੀ ਵਾਪਰੀ, ਕੀ ਕਹਿਣਾ ਚਾਹੁੰਦੇ ਆ?
ਨਹੀਂ, ਇਹ ਬਹੁਤ ਹੀ ਸਾਡੇ ਪੰਜਾਬੀਆਂ ਵਾਸਤੇ ਬਹੁਤ ਹੀ ਇੱਕ ਚੈਲੰਜ ਵਾਲੀ ਗੱਲ ਹੈ ਜੀ। ਇਹ ਰੋਜ਼ ਫਿਰੌਤੀਆਂ ਦੀਆਂ, ਹੋਰ ਇਹੋ ਜਿਹੇ ਧਮਕੀਆਂ ਆ ਰਹੀਆਂ ਸਾਡੇ ਲੋਕਾਂ ਨੂੰ। ਇਹ ਮੇਰਾ ਖਿਆਲ ਹੈ ਕਿ ਸਾਡੇ ਪੰਜਾਬੀਆਂ ਨੂੰ ਇੱਕ ਬਰਬਾਦ ਕਰਨ ਦੀ ਬੜੀ ਵੱਡੀ ਸਾਜ਼ਿਸ਼ ਹੈ ਕਿ ਇੱਥੋਂ ਕੋਈ ਕਾਰੋਬਾਰੀ, ਹਰੇਕ ਬੰਦਾ ਸਹਿਮ 'ਚ ਜੀ ਰਿਹਾ, ਉਹਨੂੰ ਪਤਾ ਨਹੀਂ ਕਿ ਉਹਦੇ ਨਾਲ ਕੀ ਵਾਪਰ ਜਾਣਾ। ਇਸ ਕਰਕੇ ਮੇਰਾ ਖਿਆਲ ਸਰਕਾਰ ਜਿਹੜੀ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਆ, ਉਹਨਾਂ ਨੂੰ ਚਾਹੀਦਾ ਕਿ ਇਹ ਇਹ ਇੱਧਰ ਖਿਆਲ ਦੇਣ ਦੀ ਲੋੜ ਹੈ। ਇਹ ਬਹੁਤ ਬਹੁਤ ਲੋਕਾਂ ਨਾਲ ਧੱਕਾ ਹੋ ਰਿਹਾ ਤੇ ਇਹ ਜਿਹੜੀਆਂ ਚੀਜ਼ਾਂ, ਇਹੋ ਜਿਹੀਆਂ ਚੀਜ਼ਾਂ ਨਹੀਂ ਵਾਪਰਨੀਆਂ ਚਾਹੀਦੀਆਂ। ਸਰਕਾਰ ਆਪਣੀ ਜ਼ਿੰਮੇਵਾਰੀ ਸਮਝੇ ਔਰ ਇਸ ਪਰਿਵਾਰ ਨਾਲ ਵੀ ਇਨਸਾਫ ਕਰੇ, ਇਹਨਾਂ ਨਾਲ ਵੀ ਆ ਕੇ ਗੱਲਬਾਤ ਕਰਕੇ ਇਹਨਾਂ ਦਾ ਵੀ ਜਿਹੜਾ ਦੁੱਖ ਦਰਦ ਉਹਨਾਂ ਨੂੰ ਕੁਛ ਘਟਾਉਣ ਦੀ ਕੋਸ਼ਿਸ਼ ਕਰੇ।